ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਉਮੀਦ ਕਰਦਾ ਹਾਂ ਤੁਸੀਂ ਸਾਰੇ ਚੜ੍ਹਦੀ ਕਲਾ ਦੇ ਵਿੱਚ ਹੋਵੋਗੇ। ਤੁਸੀਂ ਦੇਖ ਰਹੇ ਹੋ Punjab Educational Youth ਦਾ ਅਫੀਸ਼ੀਅਲ YouTube channel. ਇਸ ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ, ਸ਼ੇਅਰ, ਕਮੈਂਟ ਤੇ ਚੈਨਲ ਨੂੰ ਹੁਣੇ ਸਬਸਕ੍ਰਾਈਬ ਕਰ ਲਿਓ ਜੀ ਤੇ ਬੈਲ ਆਈਕਨ ਨੂੰ ਦਬਾਉਣਾ ਨਾ ਭੁੱਲਿਓ, ਤਾਂ ਜੋ ਇਸ ਤਰ੍ਹਾਂ ਦੀਆਂ ਵੀਡੀਓਜ਼ ਦੇ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਜਾਇਆ ਕਰਨ। ਇਹ video Punjab Police, P triple S B clerk, Punjab ਪਟਵਾਰੀ, ਐਕਸਾਈਜ਼ ਇੰਸਪੈਕਟਰ ਜਾਂ ਫਿਰ ਕੋਈ ਵੀ ਪੰਜਾਬ ਸਟੇਟ ਐਗਜ਼ਾਮ ਹੋਵੇ, ਹਰ ਇੱਕ ਐਗਜ਼ਾਮ ਦੇ ਵਿੱਚ ਪੁੱਛੇ ਜਾਣ ਵਾਲੇ ਐਮ ਸੀ ਕਿਊਜ਼ ਨੂੰ ਕਵਰ ਕਰਦੀ ਹੈ। ਆਪਾਂ ਸ਼ੁਰੂ ਕੀਤਾ ਸੀ ਪੰਜਾਬੀ ਅਤੇ ਪੰਜਾਬੀ ਦੀਆਂ ਉਪਭਾਸ਼ਾਵਾਂ ਦੇ ਬਾਰੇ। ਇਸ ਵੀਡੀਓ ਦੇ ਪਾਰਟ ਵਨ ਦੇ ਵਿੱਚ ਆਪਾਂ ਪੰਜਾਬੀ ਅਤੇ ਪੰਜਾਬੀ ਦੀਆਂ ਉਪਭਾਸ਼ਾਵਾਂ ਦੇ ਬਾਰੇ ਪੜ੍ਹਨਾ ਸ਼ੁਰੂ ਕੀਤਾ ਸੀ। ਅੱਜ ਇਸ ਵੀਡੀਓ ਦਾ ਆਪਾਂ ਪਾਰਟ ਟੂ ਲੈ ਕੇ ਆ ਗਏ ਹਾਂ ਜੀ, ਜਿਸ ਦੇ ਵਿੱਚ ਆਪਾਂ ਰਹਿੰਦੀਆਂ ਕਰਦੀਆਂ ਜਿੰਨੀਆਂ ਵੀ ਉਪਭਾਸ਼ਾਵਾਂ ਨੇ ਉਹਨਾਂ ਦੇ ਬਾਰੇ ਆਪਾਂ ਪੜ੍ਹਾਂਗੇ। ਆਪਾਂ ਪਾਰਟ ਵਨ ਦੇ ਵਿੱਚ ਪੰਜਾਬੀ ਬਾਰੇ ਪੜ੍ਹਿਆ ਸੀ ਅਤੇ ਇੱਕ ਉਪਭਾਸ਼ਾ ਬਾਰੇ ਪੜ੍ਹਿਆ ਸੀ ਜੋ ਕਿ ਸੀ ਮਾਝੀ, ਜਿਸ ਨੂੰ ਕੇਂਦਰੀ ਭਾਸ਼ਾ ਵੀ ਕਿਹਾ ਜਾਂਦਾ ਹੈ। ਇਸ ਤੋਂ ਬਾਅਦ ਆਪਾਂ ਅੱਜ ਗੱਲਬਾਤ ਕਰਾਂਗੇ ਦੁਆਬੀ ਭਾਸ਼ਾ ਬਾਰੇ। ਤਾਂ ਸ਼ੁਰੂ ਕਰਦੇ ਹਾਂ। ਕੇਂਦਰੀ ਪੰਜਾਬ ਦੇ ਪੂਰਬ ਦੇ ਵੱਲ ਦੁਆਬਾ ਹੈਗਾ। ਆਪਾਂ ਨੂੰ ਪਤਾ ਹੈ ਕਿ ਪੰਜਾਬ ਦੇ ਕੇਂਦਰ ਜਿਹੜਾ ਕੇਂਦਰੀ ਪੰਜਾਬ ਹੈਗਾ ਉਹਦੇ ਪੂਰਬ ਦੇ ਵੱਲ ਦੁਆਬਾ ਹੈਗਾ। ਦੁਆਬੇ ਦੇ ਅਰਥ ਹਨ ਦੋ ਪਾਣੀ। ਦੁਆਬਾ ਦਾ ਅਰਥ ਹੈ ਦੋ ਦਰਿਆਵਾਂ ਦੇ ਵਿਚਕਾਰ ਦਾ ਜਿਹੜਾ ਇਲਾਕਾ। ਉਂਝ ਤਾਂ ਪੰਜਾਬ ਦੇ ਵਿੱਚ ਪੰਜ ਦੁਆਬੇ ਹੈਗੇ ਆ, ਪਰ ਸਤਲੁਜ ਤੇ ਬਿਆਸ ਦੇ ਵਿਚਕਾਰ ਦਾ ਇਲਾਕਾ ਖਾਸ ਦੁਆਬੇ ਦੇ ਨਾਮ ਦੇ ਨਾਲ ਪ੍ਰਸਿੱਧ ਹੈ। ਇਸ ਦੇ ਵਿੱਚ ਬੋਲੀ ਜਾਂਦੀ ਭਾਸ਼ਾ ਨੂੰ ਦੁਆਬੀ ਕਿਹਾ ਜਾਂਦਾ ਹੈ। ਦੁਆਬੀ ਅਜੋਕੇ ਪੰਜਾਬ ਦੇ ਦਰਿਆ ਬਿਆਸ ਅਤੇ ਸਤਲੁਜ ਯਾਨੀ ਕਿ ਬਿਸਤ ਦੁਆਬ ਵਿਚਕਾਰ ਬੋਲੀ ਜਾਂਦੀ ਹੈ। ਜਲੰਧਰ, ਹੁਸ਼ਿਆਰਪੁਰ ਤੇ ਕਪੂਰਥਲਾ ਦੇ ਜ਼ਿਲ੍ਹੇ ਇਸ ਦੇ ਵਿੱਚ ਆਉਂਦੇ ਆ। ਦੁਆਬਾ ਨਿਵਾਸੀ ਉਂਝ ਤਾਂ ਕੇਂਦਰੀ ਬੋਲੀ ਹੀ ਬੋਲਦੇ ਹਨ, ਪਰ ਉਹ ਵਾਵੇ ਦੀ ਥਾਂ 'ਤੇ ਬੱਬਾ ਯੂਜ਼ ਕਰਦੇ ਆ। ਛੱਛੇ ਦੀ ਥਾਂ 'ਤੇ ਉਹ ਛੱਛੇ ਪੈਰ ਬਿੰਦੀ ਦੀ ਥਾਂ 'ਤੇ ਉਹ ਛੱਛਾ ਯੂਜ਼ ਕਰਦੇ ਆ, ਜਾਂ ਬੱਬੇ ਦੀ ਥਾਂ 'ਤੇ ਉਹ ਵਾਵਾ ਵਰਤ ਕੇ ਇਹ ਬੋਲੀ ਦਾ ਰੰਗ ਰੂਪ ਬਦਲ ਦਿੰਦੇ ਆ। ਆਪਾਂ ਉਦਾਹਰਨ ਵਜੋਂ ਗੱਲ ਕਰਦੇ ਹਾਂ, ਜਿਵੇਂ ਆਪਾਂ ਕਹਿੰਦੇ ਹਾਂ ਵਾਹਿਗੁਰੂ ਤਾਂ ਉਹ ਕਹਿਣਗੇ ਵਾਹਿਗੁਰੂ, ਆਪਾਂ ਕਹਿੰਦੇ ਹਾਂ ਵਿਆਹ ਉਹ ਕਹਿਣਗੇ ਵਿਆਹ, ਅਤੇ ਆਪਾਂ ਕਹਿੰਦੇ ਹਾਂ ਵੱਟ ਉਹ ਕਹਿਣਗੇ ਬੱਟ। ਇਸ ਤਰ੍ਹਾਂ ਇੱਕ ਸ਼ਬਦ ਹੈਗਾ ਜਿਵੇਂ ਰਿਕਸ਼ਾ, ਉਹ ਕਹਿਣਗੇ ਰਿਕਸ਼ਾ। ਇਸ ਤਰੀਕੇ ਦੇ ਨਾਲ ਉਹ ਬੋਲਦੇ ਹਨ। ਕੇਂਦਰੀ ਅਤੇ ਦੁਆਬੀ ਉਪਭਾਸ਼ਾ ਹੁਣ ਤੇਜ਼ੀ ਦੇ ਨਾਲ ਇੱਕਮਿਕ ਹੋ ਰਹੀ ਹੈ। ਇਹ ਸੀਗੀ ਜੀ ਸਾਰੀ ਜਾਣਕਾਰੀ ਦੁਆਬੀ ਭਾਸ਼ਾ ਬਾਰੇ, ਦੁਆਬੀ ਉਪਬੋਲੀ ਬਾਰੇ। ਇਸ ਤੋਂ ਬਾਅਦ ਗੱਲ ਕਰਦੇ ਹਾਂ ਮਲਵਈ। ਜਿਹੜੀ ਮਲਵਈ ਇੱਕ ਉਪਭਾਸ਼ਾ ਹੈਗੀ ਹੈ, ਉਸ ਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਹੁਣ। ਦੁਆਬੀ ਨਾਲ ਮਿਲਦੀ ਜੁਲਦੀ ਇਹ ਉਪਭਾਸ਼ਾ ਸਤਲੁਜ ਦੇ ਪਾਰ ਦੀ ਬੋਲੀ ਹੈ। ਫਿਰੋਜ਼ਪੁਰ, ਫਰੀਦਕੋਟ, ਲੁਧਿਆਣਾ, ਪਟਿਆਲਾ, ਬਠਿੰਡਾ ਅਤੇ ਪੂਰੇ ਜ਼ਿਲ੍ਹੇ ਅਤੇ ਸੰਗਰੂਰ ਦਾ ਜਿਹੜਾ ਚੋਖਾ ਇਲਾਕਾ ਉਹ ਇਸ ਦੇ ਵਿੱਚ ਸ਼ਾਮਲ ਹੈਗਾ।
ਵਾਵੇ ਅਤੇ ਬੱਬੇ ਦੀ ਵਰਤੋਂ ਇੱਥੇ ਵੀ ਦੁਆਬੇ ਜਿਹੀ ਹੈਗੀ ਹੈ। ਕੁਝ ਹੋਰ ਵਖਰੇਵੇਂ ਵੀ ਇਸ ਤਰ੍ਹਾਂ ਹਨ। ਤੁਹਾਨੂੰ ਆਪਾਂ ਕਹਿੰਦੇ ਹਾਂ ਤੁਹਾਨੂੰ, ਉਹ ਕਹਿਣਗੇ ਤੁਹਾਨੂੰ। ਤੁਹਾਡੀ ਆਪਾਂ ਕਹਿਣੇ ਆ ਅਤੇ ਉਹ ਕਹਿਣਗੇ ਥੋਡੀ। ਇਸ ਤਰੀਕੇ ਦੇ ਨਾਲ ਉਹ ਬਹੁਤ ਸਾਰੇ ਸ਼ਬਦ ਆ ਜਿਹੜੇ ਉਹ ਆਪਣੇ ਨਾਲੋਂ ਵੱਖਰੇ ਬੋਲਦੇ ਹਨ। ਇਸ ਤਰ੍ਹਾਂ ਜਿੱਥੇ ਵਾਵੇ ਨੂੰ ਮੰਮਾ ਬੋਲਦੇ ਹਨ, ਜਿਵੇਂ ਆਪਾਂ ਕਹਿ ਦਿੰਦੇ ਹਾਂ ਲਿਆਵਾਂ, ਉਹ ਕਹਿਣਗੇ ਲਿਆਵਾਂ। ਆਪਾਂ ਕਹਿ ਦਿੰਦੇ ਹਾਂ ਤੀਵੀਂ, ਉਹ ਕਹਿਣਗੇ ਤੀਵੀਂ। ਇਸ ਤੋਂ ਬਾਅਦ ਗੱਲ ਕਰਦੇ ਹਾਂ ਜੀ ਪੁਆਧੀ ਉਪਭਾਸ਼ਾ ਬਾਰੇ। ਦਰਿਆ ਘੱਗਰ ਦੇ ਇਰਦ ਗਿਰਦ ਅੰਬਾਲਾ, ਪਟਿਆਲਾ ਅਤੇ ਸਰਸਾ, ਫਤਿਹਾਬਾਦ ਦੇ ਕੁਝ ਇਲਾਕੇ ਦੀ ਬੋਲੀ ਨੂੰ ਪੁਆਧੀ ਕਹਿੰਦੇ ਹਨ। ਇਹ ਮਲਵਈ ਨਾਲ ਚੋਖੀ ਮਿਲਦੀ ਹੈ। ਇੱਥੇ ਸਾਨੂੰ ਦੀ ਥਾਂ ਹਮਾਨੂੰ, ਵਿੱਚ ਦੀ ਥਾਂ ਬੀਚ ਮਾ ਅਤੇ ਹੁਣ ਨੂੰ ਇਥ ਬੋਲਦੇ ਹਨ। ਆਇਆ ਸੀ ਦੀ ਥਾਂ ਆਇਆ ਤੀ, ਗਿਆ ਸੀ ਦੀ ਥਾਂ ਗਿਆ ਤੀ ਬੋਲਦੇ ਹਨ। ਪੁਆਧੀ ਤੋਂ ਅੱਗੇ ਬਾਂਗਰੂ ਬੋਲੀ ਆ ਜਾਂਦੀ ਹੈ, ਇਸ ਲਈ ਬਾਂਗਰੂ ਦਾ ਅਸਰ ਵੀ ਥੋੜ੍ਹਾ ਬਹੁਤ ਪੁਆਧੀ ਉੱਤੇ ਪੈਂਦਾ। ਕਰਨਾਲ ਅਤੇ ਰੋਹਤਕ ਦੀ ਬੋਲੀ ਬਾਂਗਰੂ ਹੈ, ਜਦ ਕਿ ਸਰਸਾ, ਹਿਸਾਰ, ਹਨੁਮਾਨਗੜ੍ਹ ਦੀ ਭਟਿਆਣੀ ਹੈ। ਹਿੰਦੀ ਦਾ ਅਸਰ ਜ਼ਰੂਰ ਹੈ, ਪਰ ਇਹਨਾਂ ਦੀ ਰੂਹ ਪੰਜਾਬੀ ਹੀ ਹੈ। ਇੱਥੇ ਅਸੀਂ ਇਹ ਨਹੀਂ ਹੋਣ ਦਿਆਂਗੇ ਨੂੰ ਹਮ ਯੇ ਨਹੀਂ ਹੋਣ ਦਿਆਂਗਾ ਇਸ ਤਰੀਕੇ ਦੇ ਨਾਲ ਬੋਲਣਗੇ। ਇੱਥੇ ਕਿੱਥੇ ਜਾਂਦੇ ਹੋ ਨੂੰ ਕਠੈ ਜਾਊ ਸੋ ਬੋਲਣਗੇ। ਇਹ ਸੀ ਪੰਜਾਬੀ ਅਤੇ ਉਪਭਾਸ਼ਾਵਾਂ ਨੂੰ ਲੈ ਕੇ Part-02, ਜਿਸ ਦੇ ਵਿੱਚ ਆਪਾਂ ਕੁਝ ਹੋਰ ਉਪਭਾਸ਼ਾਵਾਂ ਦੇ ਬਾਰੇ ਪੜ੍ਹਿਆ। I hope ਤੁਹਾਨੂੰ ਇਹ ਵੀਡੀਓ ਦੇਖਣ ਤੋਂ ਬਾਅਦ ਕੁਝ ਨਵਾਂ ਸਿੱਖਣ ਨੂੰ ਜ਼ਰੂਰ ਮਿਲਿਆ ਹੋਵੇਗਾ। ਹੁਣ ਜੋ ਰਹਿ ਗਈਆਂ ਨੇ ਉਪਭਾਸ਼ਾਵਾਂ, ਉਹ ਆਪਾਂ ਅਗਲੇ ਪਾਰਟ ਯਾਨੀ ਕਿ ਪਾਰਟ ਥ੍ਰੀ ਦੇ ਵਿੱਚ ਡਿਸਕਸ ਕਰਾਂਗੇ। ਤਾਂ ਮਿਲਦੇ ਹਾਂ ਅਗਲੇ ਪਾਰਟ ਦੇ ਵਿੱਚ। ਤੁਹਾਡਾ ਸਭ ਦਾ ਬਹੁਤ ਬਹੁਤ ਧੰਨਵਾਦ।